ਸਤਿ ਸ਼੍ਰੀ ਅਕਾਲ ਜੀ, Patiala di Kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਸਰਦੀਆਂ ਦਾ ਤੋਹਫਾ ਆਟੇ ਵਾਲੀ ਪੰਜੀਰੀ। ਇਹ ਆਪਾਂ ਨੇ ਘਿਓ ਲਿਆ ਜੀ, ਆਪਾਂ ਕਿੱਲੋ ਕੁ ਘਿਓ ਦੀ ਪੰਜੀਰੀ ਬਣਾਵਾਂਗੇ ਜੀ। ਆਟਾ ਪਾਵਾਂਗੇ ਤੇ ਇਹ ਪਾਈਆ ਲਏ ਆ ਜੀ ਆਪਾਂ ਨੇ ਬਦਾਮ ਕਾਜੂ ਤੇ ਸੌ ਗ੍ਰਾਮ ਪੰਜਾਹ ਗ੍ਰਾਮ ਮਖਾਣੇ, ਪਾਈਆ ਖਸਖਸ ਤੇ ਬਾਕੀ ਚੀਜ਼ਾਂ ਸਾਰੀਆਂ ਸੌ ਸੌ ਗ੍ਰਾਮ ਨੇ। ਦਾਖਾਂ ਵੀ ਸੌ ਗ੍ਰਾਮ, ਮਗਜ਼ ਵੀ ਸੌ ਗ੍ਰਾਮ ਤੇ ਚਾਰੇ ਗੂੰਦ ਸੌ ਗ੍ਰਾਮ। ਇਹ ਕਮਰਕਸ ਇਹ ਪੰਜਾਹ ਗ੍ਰਾਮ, ਇਹ ਸੌਂਫ ਹੈ ਜੀ, ਇਹ ਆਪਾਂ ਨੇ ਦੋ ਸੌ ਗ੍ਰਾਮ ਲਈ ਹੈ, ਹਾਫ ਪਾਵਾਂਗੇ ਜੀ। ਇਹ ਬਿਲਗੁੱਦ ਤੇ ਭੂਰੀ ਮਿਰਚ, ਭੂਰੀ ਮਿਰਚ ਮੈਂ ਘਰੇ ਪੀਸੀ ਹੈ ਜੀ ਤੇ ਕਮਰਕਸ ਆਪਾਂ ਪੀਸੀ ਪਸਾਈ ਲਿਆਂਦੀ ਆ। ਹੁਣ ਆਪਾਂ ਮਖਾਣੇ ਔਰ ਖਸਖਸ ਦੋਨੇ ਚੀਜ਼ਾਂ ਨੂੰ ਭੁੰਨਾਂਗੇ ਜੀ ਤੇ ਬਾਕੀ ਚੀਜ਼ਾਂ ਸਾਰੀਆਂ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ। ਇਹਨੂੰ ਵੀ ਆਟੇ ਵਿੱਚ ਭੁੰਨ ਲਾਂਗੇ, ਗੂੰਦ ਨੂੰ ਵੀ ਭੁੰਨ ਲਾਂਗੇ ਤੇ ਇਹ ਜਿਹੜੇ ਡਰਾਈ ਫਰੂਟ ਹੈ ਇਹ ਸਾਰੇ ਆਪਾਂ ਸਿੱਧੇ ਹੀ ਪਾਵਾਂਗੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਭੁੰਨਦੇ ਹਾਂ ਇਹਨਾਂ ਦੇ ਜਿਹੜੇ ਤੱਤ ਹੈ ਤਾਕਤ ਵਾਲੇ ਉਹ ਖਤਮ ਹੋ ਜਾਂਦੇ ਆ ਜੀ। ਆਪਾਂ ਇਹਨਾਂ ਨੂੰ ਡਾਇਰੈਕਟ ਹੀ ਭੁੰਨਾਂਗੇ, ਬਣੇ ਰਹੋ ਵੀਡੀਓ ਤੇ। ਸਭ ਤੋਂ ਪਹਿਲਾਂ ਆਪਾਂ ਘਿਓ ਪਾਵਾਂਗੇ ਜੀ ਕੜਾਹੀ ਵਿੱਚ। ਘਿਓ ਗਰਮ ਹੋਣ ਤੋਂ ਬਾਅਦ ਆਪਾਂ ਮਖਾਣੇ ਭੁੰਨਾਂਗੇ ਜੀ। ਮਖਾਣੇ ਭੁੱਜ ਗਏ ਆ ਜੀ, ਇਹਨਾਂ ਨੇ ਸਾਰਾ ਘੀ ਚੂਸ ਲਿਆ। ਹੁਣ ਆਪਾਂ ਇਹਨੂੰ ਬਾਹਰ ਕੱਢਾਂਗੇ। ਮਖਾਣੇ ਭੁੰਨ ਕੇ ਕੱਢ ਲਏ ਜੀ ਆਪਾਂ ਨੇ ਪਲੇਟ ਵਿੱਚ ਤੇ ਹੁਣ ਪਾਵਾਂਗੇ ਆਪਾਂ ਸੁੱਕੀ ਕੜਾਹੀ ਵਿੱਚ ਖਸਖਸ। ਇਹ ਮੈਂ ਪਹਿਲਾਂ ਭੁੰਨਣੀ ਸੀ, ਚਲੋ ਹੁਣ ਵੀ ਸੁੱਕੀ ਆ ਕੜਾਹੀ, ਆਪਾਂ ਘੀ ਵਿੱਚ ਨਹੀਂ ਭੁੰਨਣੀ ਜੀ, ਇਹ ਸੁੱਕੀ ਓ ਭੁੰਨਣੀ ਆ। ਭੁੰਨ ਕੇ ਇਹਨਾਂ ਨੂੰ ਵੀ ਇਹਨੂੰ ਵੀ ਅਲੱਗ ਕੱਢਾਂਗੇ। ਹੁਣ ਆਪਾਂ ਗੂੰਦ ਭੁੰਨਾਂਗੇ ਜੀ ਸਾਰੇ। ਜਦੋਂ ਇਹ ਫੁੱਲ ਜਾਣਗੇ ਜੀ, ਇਹਨਾਂ ਨੂੰ ਵੀ ਆਪਾਂ ਭਾਂਡੇ 'ਚ ਕੱਢ ਦਾਂਗੇ, ਫਿਰ ਇਹਨਾਂ ਨੂੰ ਪੀਸਾਂਗੇ ਜੀ ਸਾਰਿਆਂ ਨੂੰ ਠੰਡਾ ਕਰਕੇ।
ਲਓ ਜੀ, ਗੂੰਦ ਆਪਣੇ ਭੁੱਜ ਭੁੱਜ ਗਏ ਜੀ। ਆ ਦੇਖੋ, ਸਾਰੇ ਫੁੱਲ ਗਏ। ਹੁਣ ਆਪਾਂ ਕੱਢ ਲਾਂਗੇ ਜੀ ਪਲੇਟ ਵਿੱਚ। ਪੰਜੀਰੀ ਬਣਾਵਾਂਗੇ ਜੀ ਆਪਾਂ। ਇਹ ਚਾਰੋਂ ਗੂੰਦ ਭੁੰਨ ਲਿਆ ਜੀ, ਮਖਾਣੇ ਵੀ ਭੁੰਨ ਲਏ ਆ, ਖਸਖਸ ਵੀ ਭੁੰਨ ਲਈ ਆ। ਇਹ ਡਰਾਈ ਫਰੂਟ, ਮਗਜ, ਗਿਲਗੁੱਦ, ਕਮਰਕਸ, ਭੂਰੀ ਮਿਰਚ, ਸੌਂਫ, ਸਾਰਾ ਕੁਛ ਆਪਾਂ ਤਿਆਰ ਕਰਾਂਗੇ। ਲਓ ਜੀ, ਪੰਜੀਰੀ ਲਈ ਆਪਾਂ ਨੇ ਖਸਖਸ ਕੁੱਟ ਲਿਆ ਜੀ ਭੁੰਨ ਕੇ, ਅਤੇ ਮਖਾਣੇ ਹੋ ਗਏ ਜੀ ਕੁੱਟ ਲਏ, ਮਗਜ਼ ਵੀ ਕੁੱਟ ਲਏ, ਇਹ ਗੂੰਦਾਂ ਵੀ ਕੁੱਟ ਲਈਆਂ ਅਤੇ ਕਮਰਕਸ ਥੋੜ੍ਹਾ ਜਿਹਾ ਆਟਾ ਭੁੱਜੇ 'ਤੇ ਪਾਵਾਂਗੇ। ਬਿਲਗੁੱਦ ਵੀ ਛਾਣ ਲਈ ਆ, ਸੌਂਫ ਵੀ ਭੁੰਨ ਪੀਸ ਕੇ ਛਾਣ ਲਈ ਆ ਜੀ, ਅਤੇ ਭੂਰੀ ਮਿਰਚ ਲਈ ਹੈ ਅਤੇ ਦਾਖਾਂ। ਦੇਸੀ ਖੰਡ ਪਾਵਾਂਗੇ ਜੀ ਮਿੱਠੇ ਦੀ ਜਗ੍ਹਾ। ਲਓ ਜੀ, ਹੁਣ ਆਪਾਂ ਆਟਾ ਭੁੰਨ ਰਹੇ ਹਾਂ। ਆਪਾਂ ਨੇ ਅੰਦਾਜ਼ੇ ਨਾਲੇ ਪਾਇਆ ਜੀ ਘਿਓ ਕਿੱਲੋ ਕੁ ਦੇ ਕਰੀਬ, ਅਤੇ ਅੰਦਾਜ਼ੇ ਨਾਲੇ ਪਾ ਲਿਆ ਜੀ ਆਟਾ। ਹੁਣ ਇਹ ਜਦੋਂ ਸਾਰਾ ਭੁੱਜ ਜਾਏਗਾ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ, ਜਦੋਂ ਆਪਾਂ ਸਾਰਾ ਸਮਾਨ ਪਾਵਾਂਗੇ। ਇਸ ਤਰ੍ਹਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਜੀ, ਬਣੇ ਰਹੋ ਜੀ ਵੀਡੀਓ 'ਤੇ। ਹਾਂਜੀ, ਆਟਾ ਆਪਣਾ ਦੇਖੋ ਬਿਲਕੁਲ ਭੁੱਜ ਗਿਆ ਜੀ। ਇੱਦਾਂ ਦਾ ਬਰਾਊਨ ਰੰਗ ਕਰਨਾ ਹੈ ਆਟੇ ਦਾ ਆਪਾਂ ਨੇ। ਸਲੋ ਆਂਚ 'ਤੇ ਹੀ ਕਰਿਆ ਸਾਰਾ ਕੰਮ ਮੈਂ। ਜਦੋਂ ਆਟੇ ਨੇ ਘਿਓ ਛੱਡਤਾ, ਬਿਲਕੁਲ ਭੁੱਜ ਗਿਆ ਜੀ। ਹੁਣ ਆਪਾਂ ਕਮਰ ਕਸ ਪਾ ਦਾਂਗੇ, ਗੈਸ ਆਪਾਂ ਬੰਦ ਕਰ ਦਾਂਗੇ ਜੀ। ਆਟਾ ਬਹੁਤ ਤੇਜ਼ ਗਰਮ ਹੈ, ਇਹਦੇ ਨਾਲ ਹੀ ਸਾਰਾ ਕੁਝ ਹੋ ਜਾਣਾ ਹੈ। ਕਮਰ ਕਸ, ਅਜਵੈਣ ਅਤੇ ਖਸਖਸ। ਇਹਨੇ ਹੁਣ ਆਟਾ ਇੰਨਾ ਜ਼ਿਆਦਾ ਗਰਮ ਹੈ, ਬਸ ਗਰਮ ਆਟੇ ਨਾਲ ਇਹਨੇ ਭੁੱਜ ਜਾਣਾ ਹੈ ਜੀ ਕਮਰ ਕਸ ਨੇ। ਗੈਸ ਆਪਾਂ ਨੇ ਬੰਦ ਕਰਤਾ ਜੀ। ਸਿੰਪਲ ਨਾਰਮਲ ਪੰਜੀਰੀ ਬਣਾਈ ਆ ਜੀ ਆਪਾਂ ਨੇ। ਇਹ ਹਰ ਕੋਈ ਬਣਾ ਸਕਦਾ ਏ, ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ। ਸਲੋ ਆਂਚ ਕਰਕੇ ਬਣਾਓ, ਕਦੇ ਵੀ ਨਾ ਕੱਚੀ ਰਹੇਗੀ ਅਤੇ ਨਾ ਸੜੇਗੀ। ਬਸ ਇਹਦੀ ਇਹੀ ਨਿਸ਼ਾਨੀ ਆ ਜੀ, ਜਦੋਂ ਘਿਓ ਨੇ ਜਦੋਂ ਘਿਓ ਛੱਡਤਾ ਜੀ ਕੜਾਹੀ ਨੇ, ਆਟੇ ਨੇ, ਤਾਂ ਸਮਝੋ ਬਸ ਆਪਣੀ ਪੰਜੀਰੀ ਆਟਾ ਤਿਆਰ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਸਮਾਨ ਪਾਉਣਾ ਹੈ। ਹੁਣ ਆਪਾਂ ਸਾਰਾ ਸਮਾਨ ਇੱਕ ਇੱਕ ਕਰਕੇ ਪਾਉਂਦੇ ਜਾਵਾਂਗੇ ਜੀ। ਇਹ ਹੈਗਾ ਜੀ ਗੂੰਦ, ਜਿਹੜਾ ਇਹ ਮਖਾਣੇ, ਮਗਜ਼ ਅਤੇ ਗੂੰਦ। ਗੂੰਦ ਆਪਾਂ ਨੇ ਘਿਓ 'ਚ ਭੁੰਨੇ ਸੀ ਜੀ।
ਜੀ ਕਿਸ਼ਮਿਸ਼, ਦਾਖਾਂ ਤੇ ਬਦਾਮ, ਕਾਜੂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਜੀ ਸਾਰਾ ਕੁਝ ਰਲਾਉਣ ਵਾਸਤੇ। ਆਟਾ ਇੰਨਾ ਜ਼ਿਆਦਾ ਗਰਮ ਹੈ ਜੀ, ਜਿਹੜੀਆਂ ਚੀਜ਼ਾਂ ਆਪਾਂ ਨੂੰ ਥੋੜ੍ਹੇ ਸੇਕ 'ਤੇ ਭੁੰਨਣੀਆਂ ਚਾਹੀਦੀਆਂ, ਉਹ ਆਪੇ ਹੀ ਇੱਦਾਂ ਹੀ ਭੁੱਜ ਜਾਣੀਆਂ ਏ। ਅਤੇ ਹੁਣ ਪਾਵਾਂਗੇ ਜੀ ਆਪਾਂ ਇਹਨੂੰ ਰਲਾ ਕੇ, ਮਿਕਸ ਕਰਕੇ ਚੰਗੀ ਤਰ੍ਹਾਂ ਮਿੱਠਾ। ਬਸ ਇੰਨਾ ਕੁ ਕੰਮ ਹੈ ਜੀ ਪੰਜੀਰੀ ਦਾ। ਟਾਈਮ ਤਾਂ ਬਹੁਤ ਲੱਗਦਾ ਹੈ ਜੀ, ਹਲਕੀ ਆਂਚ 'ਤੇ ਬਣਾਓ ਟਾਈਮ ਬਹੁਤ ਲੱਗਦਾ, ਪਰ ਬਣਦੀ ਬਹੁਤ ਟੇਸਟੀ ਹੈ। ਜੇ ਆਪਾਂ ਤੇਜ਼ ਗੈਸ 'ਤੇ ਬਣਾਵਾਂਗੇ ਤਾਂ ਉਹ ਇੱਕਦਮ ਭੁੱਜ ਜਾਂਦਾ ਹੈ ਆਟਾ, ਫਿਰ ਉਹ ਵਧੀਆ ਟੇਸਟ ਨਹੀਂ ਰਹਿੰਦਾ ਜੀ। ਹਲਕੀ ਆਂਚ 'ਤੇ ਭੁੰਨਿਓ ਪਲੀਜ਼। ਲਓ ਜੀ, ਆਪਾਂ ਅੱਧਾ ਕਿੱਲੋ ਛੇ ਸੌ ਗ੍ਰਾਮ ਜਿੰਨਾ ਮਿੱਠਾ ਪਾਵਾਂਗੇ ਜੀ। ਤੁਸੀਂ ਜ਼ਿਆਦਾ ਪਸੰਦ ਕਰਦੇ ਹੋ, ਜ਼ਿਆਦਾ ਪਾ ਲਿਓ। ਬਸ ਜੀ ਇੰਨਾ ਕੁ ਕੰਮ ਸੀ, ਪੰਜੀਰੀ ਆਪਣੀ ਤਿਆਰ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਜੇ ਤੁਹਾਨੂੰ ਵਧੀਆ ਲੱਗਿਆ ਜੀ, ਮੇਰੀਆਂ ਰੈਸਪੀਆਂ ਸਾਰੀਆਂ ਹੀ ਵਧੀਆ ਲੱਗਦੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਕੋਈ ਤੁਸੀਂ ਹੋਰ ਕੁਛ ਸਿੱਖਣਾ ਚਾਹੁੰਦੇ ਆ, ਉਹ ਵੀ ਮੈਨੂੰ ਕਮੈਂਟ ਵਿੱਚ ਦੱਸਣਾ ਜੀ, ਆਪਾਂ ਜ਼ਰੂਰ ਟਰਾਈ ਕਰਾਂਗੇ ਜੀ, ਤੁਹਾਡੇ ਤੁਹਾਨੂੰ ਦੱਸਾਂਗੇ ਜੀ ਸਾਰਾ ਕੁਛ। ਇੱਥੇ ਹੀ ਆਪਾਂ ਵੀਡੀਓ the and ਕਰਦੇ ਹਾਂ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ। ਪੰਜੀਰੀ ਆਪਣੀ ਬਣ ਕੇ ਰੈਡੀ ਹੈ ਜੀ। ਇਸ ਤਰ੍ਹਾਂ ਹੀ ਬਣਾਇਓ ਜੀ ਤੁਸੀਂ ਵੀ। ਬਸ ਹੁਣ ਆਪਾਂ ਆਪਣੀ ਮਰਜ਼ੀ ਹੈ ਜੀ, ਤੁਹਾਡੀ ਆਪਣੀ ਮਰਜ਼ੀ ਹੈ ਜੀ, ਭਾਵੇਂ ਤੁਸੀਂ ਇਹਨੂੰ ਠੰਡੀ ਕਰਕੇ ਇੱਦਾਂ ਹੀ ਡੱਬੇ 'ਚ ਭਰ ਲਓ। ਜੇ ਤੁਸੀਂ ਪਿੰਨੀਆਂ ਬਣਾਉਣੀਆਂ ਏ, ਪਿੰਨੀਆਂ ਬਣਾ ਲਓ। ਪਿੰਨੀਆਂ ਦਾ ਇਹ ਹੈ ਜੀ ਵੀ ਠੰਡੀ ਹੋ ਜਾਂਦੀ, ਆਪਾਂ ਨੂੰ ਠੰਡੀ ਓ ਖਾਣੀ ਪੈਂਦੀ ਹੈ ਪੰਜੀਰੀ। ਆਪਾਂ ਨੂੰ ਆਪਣਾ ਮੂਡ ਹੈ ਜੀ, ਜੇ ਗਰਮ ਕਰਕੇ ਪਸੰਦ ਕਰਦੇ ਹਾਂ, ਚਾਹ ਨਾਲ ਗਰਮ ਕਰਕੇ ਪੰਜੀਰੀ ਖਾਧੀ ਜਾਂਦੀ ਆ। ਲਓ ਜੀ, ਵੀਡੀਓ ਦਾ ਕਰਦੇ ਹਾਂ ਜੀ ਆਪਾਂ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੁਸੀਂ ਅੱਗੇ ਸ਼ੇਅਰ ਕਰ ਦਿੰਦੇ ਆ ਜੀ ਵੀਡੀਓ, ਲੇਕਿਨ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਮੇਰਾ ਚੈਨਲ ਸਬਸਕ੍ਰਾਈਬ ਕਰੋ। ਇੰਨੀ ਕੁ ਵੀਡੀਓ ਸੀ ਜੀ। ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ 'ਚ ਮਿਲਾਂਗੇ ਜੀ।